ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Harpreet Singh Lad ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਕੱਲ੍ਹ ਸੀ ਐਤਵਾਰ, ਤੇ ਐਤਵਾਰ ਦੇ ਦਿਨ ਮੈਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਇਆ ਸੀਗਾ। ਤੇ ਹੁਣ ਅਗਲਾ ਦਿਨ ਚੜ੍ਹ ਗਿਆ ਤੇ ਹੁਣ ਮੈਂ ਜਾ ਰਿਹਾ ਆ ਥੱਲਣ ਸਾਹਿਬ। ਤੇ ਤੁਸੀਂ ਦੇਖ ਹੀ ਸਕਦੇ ਆ, ਅੱਜ ਥੋੜ੍ਹਾ ਥੋੜ੍ਹਾ ਜਿਹੜਾ ਆ ਮੀਂਹ ਦਾ ਮੌਸਮ ਜਿਹੜਾ ਬਣਿਆ ਸੀਗਾ, ਬਹੁਤ ਜ਼ਿਆਦਾ ਅੱਜ ਠੰਡੀ ਠੰਡੀ ਹਵਾ ਚੱਲਣ ਡਈ ਹੈ। ਤੇ ਸ਼ਹੀਦੀ ਦਿਹਾੜੇ ਵੀ ਚੱਲਦੇ ਪਏ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਆਹ ਦੇਖੋ, ਮੀਂਹ ਹਲਕਾ ਹਲਕਾ ਤੜਕੇ ਦਾ ਪਿਆ ਆ ਅੱਜ। ਅੱਜ ਦਿਨ ਹੈਗਾ ਸੋਮਵਾਰ ਤੇ ਟਾਈਮ ਵੱਜ ਰਹੇ 8। ਤੇ ਹੁਣ ਮੈਂ ਜਾ ਰਿਹਾ ਪਹਿਲਾਂ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਹੋ ਕੇ ਉਸ ਤੋਂ ਬਾਅਦ ਫੇਰ ਆਪਾਂ, ਕੱਲ੍ਹ ਇੱਕ ਅਨੋਖੀ ਜਿਹੀ ਘਟਨਾ ਹੋ ਗਈ। ਕੱਲ੍ਹ ਆਪਾਂ ਆ ਕੇ ਕੰਮ ਸ਼ੁਰੂ ਕੀਤਾ ਤੇ ਕੰਮ ਸ਼ੁਰੂ ਕੀਤਾ ਤੇ ਸਾਡਾ ਜਿਹੜਾ ਕਟਰ ਆ, ਕਟਰ ਖਰਾਬ ਹੋ ਗਿਆ ਅਚਾਨਕ ਹੀ। ਪਤਾ ਨਹੀਂ ਕੀ ਗੱਲਬਾਤ ਆ। ਹੁਣ ਪਹਿਲਾਂ ਕਟਰ ਠੀਕ ਕਰਾਵਾਂਗੇ, ਫੇਰ ਕੰਮ ਸ਼ੁਰੂ ਹੋਣਾ ਆ ਕਿਚਨ ਦਾ। ਤੇ ਸਮਾਨ ਵੀ ਜਿਹੜਾ ਸੀਗਾ HDHMR ਆਪਾਂ ਲੈ ਆਂਦਾ ਸੀਗਾ। ਤੇ ਹੁਣ ਦੇਖਦੇ ਹਾਂ ਅੱਜ ਦੀ ਐਕਟੀਵਿਟੀ ਕੀ ਬਣਦਾ ਹੈ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਮੱਥਾ ਲਿਆ ਟੇਕ ਹੁਣ, ਤੇ ਹੁਣ ਆਪਾਂ ਦੁਕਾਨ ਤੇ ਜਾ ਕੇ ਗੱਲਬਾਤ ਕਰਦੇ ਹਾਂ, ਅੱਗੇ ਦਾ ਪ੍ਰੋਸੈਸ ਸਾਡਾ ਕੀ ਗੱਲਬਾਤ ਹੈ। ਤੇ ਮਿਲਦੇ ਹਾਂ ਦੁਕਾਨ ਤੇ ਜਾ ਕੇ। ਦੁਕਾਨ ਤੇ ਆਪਾਂ ਪਹੁੰਚ ਗਏ ਹਾਂ ਤੇ ਆਹ ਆਪਾਂ ਬਣਾ ਰਹੇ ਹਾਂ, ਕਿਚਨ ਸ਼ੁਰੂ ਕੀਤੀ ਸੀ। ਆਹ ਦੇਖੋ, ਇੱਥੇ ਤੀਕਰ ਕੱਟਿਆ ਸੀਗਾ ਤੇ ਨਾਲ ਹੀ ਆਪਣਾ ਜਿਹੜਾ ਕਟਰ ਸੜ ਗਿਆ ਸੀ। ਤੇ ਮੋਟਾ ਹੁਣ ਗਿਆ ਆ, ਭੇਜਿਆ ਆ ਕਟਰ ਲੈਣ ਵਾਸਤੇ, ਆਉਂਦਾ ਹੋਣਾ, ਬਾਅਦ ਚ ਆਪਾਂ ਕੰਮ ਸ਼ੁਰੂ ਕਰ ਲੈਣਾ ਹੈ। ਤੇ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਹਾਂ ਤੁਹਾਨੂੰ ਕਿਚਨ ਦੀ ਤਿਆਰੀ ਦਾ ਪ੍ਰੋਸੈਸ।
ਲਓ ਜੀ ਮਿੱਤਰੋ, ਆਪਣਾ ਜਿਹੜਾ ਆ ਸਾਰੇ ਦਿਨ ਦਾ ਆਪਣਾ ਜਿਹੜੇ ਆ ਬਕਸੇ ਵਗੈਰਾ ਸਾਡੇ ਤਿਆਰ ਹੋ ਗਏ ਆ ਤੇ ਆਪਾਂ ਜਿਹੜੇ ਆ ਬਕਸੇ ਇੱਥੇ ਤਿਆਰ ਕਰਕੇ ਲੈ ਜਾਣੇ ਆ ਤਾਂ ਕਿ ਸਾਨੂੰ ਉੱਥੇ ਜ਼ਿਆਦਾ ਦਿੱਕਤ ਨਾ ਆਵੇ। ਆਹ ਹੈਗੀ ਵੈਂਟੀ। ਹਲੇ ਜਿਹੜਾ ਸਾਡਾ ਪ੍ਰੋਸੈਸ ਆ ਮਿੱਤਰੋ ਤਿਆਰ ਹੋਣਾ ਆ ਤੇ ਕੱਲ੍ਹ ਨੂੰ ਆਪਾਂ ਇਹਦੇ ਪੱਲੇ ਵਗੈਰਾ ਲਾਵਾਂਗੇ ਪਹਿਲਾਂ ਲੈਵਲ ਦੇ ਵਿੱਚ ਕਰਕੇ ਤੇ ਪੱਲੇ ਤਿਆਰ ਕਰਕੇ ਔਰ ਮੈਕਾ ਸ਼ੈਕਾ ਲਾ ਕੇ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਕੇ ਆਪਾਂ ਇੱਥੋਂ ਲੈ ਜਾਣੀ ਆ। ਉੱਥੇ ਜਾ ਕੇ ਸਿਰਫ ਆਪਾਂ ਫਿੱਟ ਹੀ ਕਰਨੀ ਆ। ਇਹ ਮਿੱਤਰੋ ਜਿਹੜਾ ਹੈਗਾ ਆ, ਇਹ ਸਾਡਾ HDHMR ਦੇ ਵਿੱਚ ਹੈਗਾ ਆ ਔਰ ਵਧੀਆ ਤੇ 20 ਸਾਲ ਦੀ ਗਾਰੰਟੀ ਇਹਦੀ, ਕੋਈ ਚੱਕਰ ਵਾਲੀ ਗੱਲ ਨਹੀਂ। ਘੁਣ ਮੱਖੀ ਕੁਛ ਨਹੀਂ ਲੱਗਣਾ ਇਹਨੂੰ, ਨਾ ਇਹ ਗਲਣਾ ਆ, ਠੀਕ ਹੈ ਜੀ। ਔਰ ਤਿਆਰ ਕਰਕੇ ਆਪਾਂ ਇੱਥੋਂ ਲੈ ਜਾਵਾਂਗੇ। ਇਹ ਹੈਗਾ ਆ ਪੋਰਸ਼ਨ ਉੱਪਰ ਵਾਲੇ ਪਾਸੇ ਲੱਗਣਾ ਆ, ਠੀਕ ਹੈ ਜੀ। ਤੇ ਹਲੇ ਥੱਲੇ ਵਾਲੇ ਵੀ ਪੋਰਸ਼ਨ ਬਣਨੇ ਆ, ਪਹਿਲਾਂ ਆਪਾਂ ਇਹ ਲਗਾਵਾਂਗੇ, ਇਸ ਤੋਂ ਬਾਅਦ ਥੱਲੇ ਵਾਲੇ ਬਣਾਵਾਂਗੇ। ਤਾਂ ਮਿੱਤਰੋ ਮਿਲਦੇ ਹੁਣ ਸਵੇਰ ਨੂੰ, ਆਪਾਂ ਬਾਕੀ ਦਾ ਕੰਮ ਸਵੇਰ ਨੂੰ ਕਰਨਾ ਆ। ਤੇ ਇੱਧਰ ਸੱਟ ਵੀ ਲੱਗ ਗਈ, ਇੱਥੇ ਵੀ ਲੱਗ ਗਈ, ਇੱਥੇ ਵੀ ਲੱਗ ਗਈ। ਤੇ ਕੰਮਾਂ ਕਾਰਾਂ ਦੇ ਵਿੱਚ ਸੱਟਾਂ ਜਾਇਜ਼ ਹੀ ਆ। ਤੇ ਮੋਟੇ ਕਿੱਦਾਂ ਸੈੱਟ ਆ? ਜਿੱਪੂ ਸਾਡੀ ਦੇ ਸੱਟ ਲੱਗੀ ਹੋਆ। ਜਿੱਪੂ ਆ ਜਾ ਅੰਦਰ, ਆ ਜਾ ਮੇਰਾ ਪੁੱਤ। ਲਓ ਜੀ ਮਿੱਤਰੋ, ਕੰਮ ਦੇ ਵਿੱਚ ਆਪਾਂ ਇੰਨੇ ਬਿਜੀ ਆ, ਇਹਨੂੰ ਨਹੀਂ ਦਿਖਾ ਹੋਇਆ। ਹਾਂ, ਪਰ ਇਹਨੂੰ ਜਿਹੜੀ ਦਵਾਈ ਲਿਆ ਕੇ ਦਿੱਤੀ, ਫਰਕ ਆ ਨਾ ਹੁਣ?
ਆਹੋ, ਦੇਣੀ ਆ।
ਫਰਕ ਆ ਨਾ ਤਾਂ?
ਇੱਕੋ ਵਾਰੀ ਦਿੱਤੀ।
ਉਹ ਹੁਣ ਦਵਾਈ ਦੇ ਫਿਰ, ਕਿੱਥੇ ਪਈ ਆ?
ਉੱਥੇ ਰੱਖੀ ਸੀ ਟੇਬਲ ਦੇ ਥੱਲੇ।
ਲਓ ਜੀ, ਇਹਨੂੰ ਆਪਾਂ, ਮੈਂ ਦਵਾਈ ਲੈ ਕੇ ਆਇਆ ਸੀ ਇਹਦੀ। ਦਵਾਈ ਪੀਣੀ ਆ? ਲੈ ਸ਼ਾਬਾਸ਼, ਇਹ ਤਾਂ ਬਹੁਤ ਸਿਆਣੀ ਆ ਬਈ।
ਆ ਜਾ।
ਦਵਾਈ ਪੀਣੀ ਪੁੱਤ ਨੇ, ਸ਼ਾਬਾਸ਼। ਆ ਜਾ ਇੱਥੇ, ਇੱਥੇ, ਇਧਰੇ ਪੀਣੀ ਆ ਦਵਾਈ, ਬਾਹਰ ਨਹੀਂ ਜਾਣਾ। ਇਹ ਤੁਹਾਡੇ ਪੇਟ ਵਾਸਤੇ ਬੇਟਾ। ਇੱਧਰ ਆਓ, ਇੱਧਰ ਆ ਜਾਓ। ਉਹ ਥੱਲੇ ਨਹੀਂ ਵੜਨਾ। ਆ ਲੈ ਚੀਜੀ ਲੈ ਲੈ, ਦੇ ਚੀਜੀ। ਆ ਜਾ ਮੇਰਾ ਪੁੱਤ। ਉਹ ਦੇ, ਉਹ ਦੇ, ਉਹ ਦੇ, ਉਹ ਦੇ। ਕੀ ਡਰਾਮੇਬਾਜ਼ੀ ਹੋ ਰਹੀ ਹੈ।
ਸਿੱਧੀ ਗਲੇ 'ਚ ਸਿੱਟੇ।
ਲਿਆ, ਅੱਡ ਇਹਦਾ ਮੂੰਹ ਜਰਾ। ਆ ਲੈ। ਵਾਹ ਓ ਜਿੱਪੀ ਜੀ, ਓਏ ਜੀ।
ਆ ਜਾ ਬਾਈ।
ਓ ਲੈ ਓਏ, ਅੱਡ ਮੂੰਹ ਜਰਾ। ਉਰੇ ਨੂੰ ਕਰ ਥੋੜ੍ਹਾ ਜਿਹਾ, ਬਾਹਲਾ ਅੱਗੇ ਉੱਤੇ ਨੂੰ ਆ, ਬਾਹਲਾ ਉੱਤੇ ਨੂੰ, ਹਾਂ।
ਗਲੇ 'ਚ ਸਿੱਟਣੀ ਸੀ ਯਾਰ।
ਬਸ, ਚੱਲ।
ਇਹਨੂੰ ਬੁਖਾਰ ਜਿਹਾ ਲੱਗਦਾ ਬਾਈ।
ਹੈਂ?
ਬੁਖਾਰ ਜਿਹਾ ਲੱਗਦਾ।
ਹੋ ਜਾਣਾ ਸੈੱਟ, ਕੋਈ ਗੱਲ ਨਹੀਂ, ਦਵਾਈ ਵਧੀਆ ਹੈ। ਹੈਂ?
ਹੱਥ ਲਾ ਕੇ ਦੇਖੋ।
ਔਸ ਊਸ ਤਾਂ ਨਹੀਂ ਪੈਂਦੀ ਇੱਥੇ ਹੁਣ ਬਾਹਰ?
ਨਹੀਂ ਯਾਰ।
ਆਹ ਦਵਾਈ ਹੈ ਇਹਦੀ।
ਰਾਤੀ ਮੀਂਹ ਪਿਆ, ਇੱਕ ਵਾਰੀ ਵੀ ਨਹੀਂ ਸੀ ਕੀਤੀ ਇਹਨੇ।
ਹਾਂ ਹਾਂ। ਮਾਰਨਿੰਗ ਜੀ ਸਾਰਿਆਂ ਨੂੰ। ਤੇ ਆਪਾਂ ਜਿਹੜਾ ਆ ਹੁਣ ਅੱਗੇ ਦਾ ਪ੍ਰੋਸੈਸ ਲੱਗੇ ਤੋਰਨ। ਸਵੇਰ ਦਾ ਟਾਈਮ ਹੋ ਗਿਆ ਹੈ ਮਿੱਤਰੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੈਲਫਾਂ। ਇਸ ਤੋਂ ਬਾਅਦ ਵੀ ਆਪਾਂ ਇਹਨੂੰ ਲਾਵਾਂਗੇ ਬੈਕ ਸਾਈਡ ਤੇ ਪਲਾਈ, ਤੇ ਉਸ ਤੋਂ ਬਾਅਦ ਪੱਲਾ ਚਾੜ੍ਹਾਂਗੇ। ਤੇ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਤੁਹਾਨੂੰ।
ਓਏ ਕਮਜ਼ੋਰੀ ਆ ਗਈ ਨਾ ਜ਼ਿਆਦਾ।
ਇਹ ਕਹਾ ਭਾਜੀ, ਉਹਦੇ ਤੇ ਬੋਝ ਪੈ ਜਾਂਦਾ ਬਹੁਤ ਵੱਡਾ। ਕੁੜੀਆਂ ਦਾ ਜ਼ਿਆਦਾ ਵੱਡਾ ਬੋਝ ਪੈ ਗਿਆ।
ਦੋਨਾਂ ਦਾ ਹੀ ਪੈ ਔਲ ਉਹਨਾਂ ਦਾ ਇੱਕ ਸੀ ਨਾ, ਤਾਂ ਇਦਾਂ ਹੋ ਗਿਆ।
ਹਾਂ, ਉਹ ਵੀ ਗੱਲ। ਹਾਂ, ਬੋਝ ਪੈ।
ਲਓ ਜੀ ਮਿੱਤਰੋ, ਲਾਈਟ ਚਲੀ ਗਈ ਆ ਤੇ ਉਡੀਕਦੇ ਪਏ ਆ ਹੁਣ ਕਦੋਂ ਲਾਈਟ ਆਵੇ ਤਾਂ ਫੇਰ ਕੰਮ ਕਰੀਏ। ਹੁਣ ਪੱਲੇ ਚਾੜ੍ਹਨ ਵਾਲੇ ਰਹਿੰਦੇ ਆ, ਹੁਣ ਪੱਲੇ ਪੁੱਲੇ ਅੱਜ ਚਾੜ੍ਹ ਦੇਣੇ, ਫਿੱਟ ਕਰ ਦੇਣੇ ਆਪਾਂ, ਤੇ ਉਸ ਤੋਂ ਬਾਅਦ ਮੈਕਾ ਲਾ ਕੇ ਤਾਂ ਫਿਨਿਸ਼ਿੰਗ ਦੇ ਦੇਣੀ ਆਪਾਂ। ਤੇ ਲਾਈਟ ਹੈ ਨੀ ਗੀ। ਸਪੀਕਰ ਸਾਡਾ ਲੱਗਾ ਹੋਇਆ ਸ਼ਬਦ ਵਾਲਾ।